काियन होम्योपैथिक क्लिनिक एंड इंटरनेशनल थेरेपी सेंटर जो लील कला रोड सिविल हॉस्पिटल के पास रेड कलर की बिल्डिंग में हम कर रहे हैं ये वासियों के लिए बिल्कुल फ्री ऑफ कॉस्ट सर्विस दी जा रही है उसका फायदा वासियों को उठाना चाहिए और हम जर्मन से आईलैंड से भी बहुत अच्छी अच्छी थेरेपी बेड लाए हैं उसको यूज करने से काफी अच्छे रिजल्ट आ रहे हैं न्यूरोथेरेपी फिजियोथेरेपी और केम्सोथेरेपी भी कर रही हैं उसका बेनिफिट्स ਵਿਦਾਇਕ ਬਟਾਲਾ ਅਤੇ ਕਾਰਜਕਾਰੀ ਪ੍ਰਧਾਨ ਆਮ ਆਦਮੀ ਪਾਰਟੀ ਪੰਜਾਬ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਅੱਜ ਬਟਾਲਾ ਸ਼ਹਿਰ ਚ ਲੰਬੇ ਸਮੇਂ ਤੋਂ ਕਈ ਸਾਲਾਂ ਤੋਂ ਲਟਕੇ ਇੰਪਰੂਵਮੈਂਟ ਟਰਸਟ ਦੀ ਇੱਕ ਨਵੀਂ ਸਕੀਮ ਦੇ ਵਿਕਾਸ ਦੇ ਕਾਰਜ ਦੀ ਰਸਮੀ ਤੌਰ ਤੇ ਸ਼ੁਰੂਆਤ ਕੀਤੀ ਗਈ। ਉੱਥੇ ਹੀ ਸ਼ੈਰੀ ਕਲਸੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਜੋ ਸਕੀਮ ਦੀ ਸ਼ੁਰੂਆਤ ਉਹਨਾਂ ਕੀਤੀ ਹੈ ਇਹ ਸਾਲਾਂ ਤੋਂ ਲੋਕਾਂ ਦੀ ਮੰਗ ਸੀ। ਇੱਥੇ ਦੇਖੋ ਇੱਧਰ ਇਹ ਮਾਰੇ ਗਏ ਫਿਰ ਮਾਮੂ ਦੇ ਸੰਨ ਪੱਤਨਾ ਹਸਲ ਹੋ ਗਿਆ ਜੀ ਚੇਰਮੈਨ ਸਾਹਿਬ ਚੇਰਮੈਨ ਸਾਹਿਬ ਨਾਲ ਹੀ ਰੱਖੋ ਜਰਾ ਅੱਜ ਬਟਾਲੇ ਦੇ ਵਾਸਤੇ ਇੱਕ ਹੋਰ ਉਹਦੀ ਤਰੱਕੀ ਦੇ ਰਾਹਾਂ ਦੇ ਵਾਸਤੇ ਇੱਕ ਹੋਰ ਜਿਹੜਾ ਕਦਮ ਹੈ ਉਹ ਅੱਜ ਜਿਹੜਾ ਉਹਦਾ ਉਦਘਾਟਨ ਕੀਤਾ ਜਾ ਰਿਹਾ ਹੈ ਇਹ ਜਗ੍ਹਾ ਇੰਪਰੂਵਮੈਂਟ ਟਰਸਟ ਨੇ ਕੀ ਜਿਹੜਾ ਕਾਫੀ ਸਮੇਂ ਤੋਂ ਜਿਹੜਾ ਜਿੱਤ ਲਿਆ ਸੀ ਪਰ ਕਿਤੇ ਨਾ ਕਿਤੇ ਦਿੱਕਤਾਂ ਦੇ ਅਕੋਰਡਿੰਗ ਕੋਈ ਨਾ ਕੋਈ ਕੰਮ ਪੈਂਡਿੰਗ ਰਹਿ ਜਾਂਦਾ ਰਿਹਾ ਪਰ ਅੱਜ ਇਸ ਜਗ੍ਹਾ ਦਾ ਨੀ ਪੱਥਰ ਰੱਖਿਆ ਜਾ ਰਿਹਾ ਜੀ ਇੱਕ ਕਟੋ-ਕਟਨੀ ਤੇ 15 ਤੋਂ 20 ਕਰੋੜ ਦਾ ਪ੍ਰੋਜੈਕਟ ਹੈ ਜਿਹੜਾ ਇਹ ਤਿਆਰ ਹੋਊਗਾ ਜੀ ਇੱਥੇ ਅੱਗੇ ਸ਼ੌਪ ਕਮਪਲੈਂਟ ਬਣਨਗੇ ਜੀ ਪਿੱਛੇ ਰੈਜ਼ੀਡੈਂਸ਼ੀਅਲ ਏਰੀਆ ਬਣੂਗਾ ਜੀ ਇੱਥੇ ਪਾਰਕਿੰਗ ਦਵਾਂਗੇ ਜੀ ਕਿਉਂਕਿ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਹੋਣ ਕਰਕੇ ਅੱਗੇ ਵੀ ਇੱਕ ਜਿਹੜਾ ਪੁਲ ਹੈ ਖੁਸ਼ੀ ਬਾਟਿਕਾ ਦੇ ਲਾਗੇ ਆਪਾਂ ਨਵਾਂ ਉਹਦੀ ਉਸਾਰੀ ਕੀਤੀ ਸੀ ਉਹਦੇ ਨਾਲ ਵੀ ਕਾਫੀ ਲੋਕਾਂ ਨੂੰ ਰਾਹਤ ਮਿਲੀ ਆ ਇਹ ਸਾਡੀ ਕੋਸ਼ਿਸ਼ ਇਹ ਹੋਊਗੀ ਵੀ ਇਹ ਇੱਥੋਂ ਵੀ ਜਿਹੜੀ ਹੱਸੀ ਕ੍ਰੋਸ ਹੁੰਦੀ ਆ ਆਪਾਂ ਇਹਦੇ ਉੱਤੇ ਵੀ ਇੱਕ ਜਿਹੜਾ ਪੁਲ ਨਵਾਂ ਬਣਾ ਕੇ ਦੇਵਾਂਗੇ ਤਾਂ ਜੋ ਕਿ ਸਾਡੇ ਸ਼ਹਿਰ ਦੇ ਲੋਕਾਂ ਨੂੰ ਆਵਾਜ਼ ਆਈਦਾ ਜਿਹੜਾ ਜਿਹੜਾ ਟ੍ਰੈਫਿਕ ਆ ਕਿਉਂਕਿ ਜਿਉਂ-ਜਿਉਂ ਸਮਾਬੀਦਦਾ ਜਾ ਰਿਹਾ ਹੈ ਜੇ ਘਰ ਦੇ ਵਿੱਚ ਚਾਰ ਪਰਿਵਾਰ ਨੇ ਤੇ ਚਾਰ ਗੱਡੀਆਂ ਨੇ ਤੇ ਉਹ ਹੁਣ ਸਾਡਾ ਵੀ ਫਰਜ਼ ਬਣਦਾ ਵੀ ਉਹਨਾਂ ਹਰ ਸਮਾਦਾਨ ਨੂੰ ਹੱਲ ਕਰੰਦਾ ਸੋ ਮੈਂ ਔਰ ਮੇਰੇ ਨਾਲ ਇੰਪਰੂਵਮੈਂਟ ਡਾਇਰੈਕਟਰ ਚੇਅਰਮੈਨ ਸਾਹਿਬ ਰਿਸ਼ਬਲ ਜੀ ਸਾਡੇ ਐਕਸ਼ਨ ਸਾਹਿਬ ਸਾਡੇ ਰਾਜੂ ਭਾਜੀ ਹੋਣੀ ਸਾਡੇ ਮਨਜੀਤ ਜੀ ਹੋਣੀ ਸਾਰੀ ਟੀਮ ਜਿਹੜੀ ਆ ਰਾਤ ਦਿਨ ਮਿਹਨਤ ਕਰਕੇ ਇਸ ਕੰਮ ਨੂੰ ਜਿਹੜਾ ਨੇਪਰੇ ਚਾੜ ਰਹੇ ਆ ਔਰ ਮੈਨੂੰ ਆਸ ਹੈ ਵੀ ਇਹ ਏਰੀਆ ਜਿਹੜਾ ਆਉਣ ਵਾਲਾ ਸਮਾਂ ਬਟਾਲੇ ਦਾ ਜਿਹੜਾ ਪ੍ਰਾਈਮ ਏਰੀਆ ਹੋਊਗਾ ਹਰ ਲੋਕ ਜਿਹੜੇ ਨੇ ਉਹਨਾਂ ਦੀ ਆਸ ਇਹ ਹੋਊਗੀ ਯਾਰ ਜੇ ਕਿਤੇ ਇੱਥੇ ਸਾਡੀ ਇਨਵੈਸਟ ਹੋ ਜਾਵੇ ਇੱਥੇ ਸਾਨੂੰ ਜਗ੍ਹਾ ਮਿਲ ਜਾਵੇ ਤਾਂ ਜੋ ਕਿ ਸਾਡਾ ਆਉਣ ਵਾਲਾ ਜਿਹੜਾ ਫਿਊਚਰ ਆ ਉਹ ਵਧੀਆ ਕਿੰਨੇ ਸਮੇਂ ਵਿੱਚ ਹੋ ਜਾਏਗਾ ਸਾਰੇ ਇਹ ਸਾਰਾ ਡਵੈਲਪਮੈਂਟ ਇਹ ਨੀਅਰ ਅਬਾਊਟ ਦੀ ਸਾਡੀ ਤਿਆਰੀ ਆ ਜੀ ਆ ਹੁਣ ਭਰਤੀ ਪੈਣੀ ਸ਼ੁਰੂ ਆ ਅੱਜ ਉਦਘਾਟਨ ਭਰਤੀ ਮਿੱਟੀ ਮੁੱਟੀ ਪੈਣੀ ਸ਼ੁਰੂ ਹੋ ਜਾਣੀ ਹੈ ਇਸ ਤੋਂ ਬਾਅਦ ਫਿਰ ਸਾਰੇ ਨਕਸ਼ਾ ਜਿਹੜਾ ਵਾ ਉਹ ਫਾਈਨਲਾਈਜ਼ ਕਰਕੇ ਜੋ ਵੀ ਆ ਇਹ ਫਿਰ ਲੋਕਾਂ ਦੇ ਰੂਬਰੂ ਆਪਾਂ ਇੱਡੀ ਐਨਓਸੀ ਦਾ ਕਿਸ ਤਰ੍ਹਾਂ ਰਹੇਗਾ ਉਹ ਜਿਹੜੇ ਪਲਾਟ ਨੇ ਜੋ ਵੀ ਆ ਕਾਨੂੰਨ ਦੇ ਅਕੋਰਡਿੰਗ ਆਪਾਂ ਨੂੰ ਵਧੀਆ ਢੰਗ ਨਾਲ ਮੈਨੇਜਮੈਂਟ ਕਰਾਂਗੇ ਠੀਕ ਹੈ ਜੀ ਕੋਈ ਐਸੀ ਗੱਲ ਕਿਸੇ ਨੂੰ ਵੀ ਇਹ ਗੱਲ ਜਰੂਰ ਕਿਸੇ ਨੂੰ ਵੀ ਕਿਸੇ ਕਿਸਮ ਦੀ ਵੀ ਦਿੱਕਤ ਪਰੇਸ਼ਾਨੀ ਜਿਹੜੀ ਆ ਜਦੋਂ ਤੱਕ ਮੈਂ ਵਾਂ ਮੈਂ ਆਪਣੀ ਜ਼ਿੰਮੇਵਾਰੀ ਲੈਣਾ ਮੈਂ ਆਪਣੇ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਨਹੀਂ ਆਉਣ ਲਾਉਂਗਾ ਮੈਂ ਉਹਨਾਂ ਦੇ ਨਾਲ ਰਾਤ ਦਿਨ ਖਲੋਤਾ ਹੋਰ ਖੜਾ ਵਾਂ ਕਿਉਂਕਿ ਹਰ ਮੌਕੇ ਜਦੋਂ ਮੈਨੂੰ ਲੋੜ ਪੈਂਦੀ ਆ ਮੇਰੇ ਨਾਲ ਉਹ ਚਟਾਨ ਬਣ ਕੇ ਖਲੋਂਦੇ ਨੇ ਆਪਾਂ ਟੀਮ ਬਣ ਕੇ ਕੰਮ ਕਰਾਂਗੇ ਜੀ Delhi ਜਾਂਦੇ ਜੀ ਦਿੱਲੀ ਦੇ ਇਲੈਕਸ਼ਨ ਜਿੱਤਾਂਗੇ ਜੀ ਪੂਰੀ ਆਸਿਆ ਜੀ ਪਰ ਧੱਕਾ ਦੇ ਜੋ ਵੇਖਿਆ ਉਹ ਅਸਲ ਬੀਜੇਪੀ ਕਰਦੀ ਆ ਜਿਤਨਾ ਵੀ ਆ ਭਲੇਕੇ ਨਾਲ ਤੁਸੀਂ ਪੱਤਰਕਾਰ ਭਰਾਓ ਤੁਹਾਨੂੰ ਦੱਸਣਾ ਚਾਹਨਾ ਰਾਤ ਨੂੰ ਕਿਤੇ ਗੱਡੀਆਂ ਸ਼ਰਾਬ ਦੀਆਂ ਆਈਆਂ ਉਹ ਲਾਥਰੀਆਂ ਸੀ ਤੇ ਵੀਡੀਓ ਬਣੀ ਤੇ ਪੱਤਰਕਾਰਾਂ ਨੇ ਫੋਨ ਕਰਤਾ ਪੁਲਿਸ ਨੂੰ ਉਹਨਾਂ ਨੂੰ ਲੱਗਾ ਵੀ ਇਹ ਆਮ ਆਦਮੀ ਪਾਰਟੀ ਦੇ ਬੰਦੇ ਨੇ ਉਹ ਪੱਤਰਕਾਰਾਂ ਨੂੰ ਵੀ ਚੁੱਕ ਕੇ ਪੱਬ ਤੇ ਰਾਤ ਥਾਣੇ ਲੈ ਗਏ ਤੇ ਸਵੇਰੇ ਛੱਡਿਆ ਜਿਹੜੀ ਸਾਡੀ ਵੀ ਵੀਡੀਓ ਮੇਰੀ ਔਰ ਅਮਨ ਔਰ ਰੋੜਾ ਜੀ ਦੀ ਜਿਹੜੀ ਵਾਇਰਲ ਹੋਈ ਲਾਲਜੀਤ ਭੁੱਲਰ ਜੀ ਉਹ ਇੱਕ ਪੱਤਰਕਾਰ ਜਿਹੜੇ ਸਾਡੇ ਸੀ ਜਿਹੜੇ ਉਹ ਚੁੱਕ ਕੇ ਅੰਦਰ ਦਿੱਤੇ ਸੀ ਸੋ ਕਹਿਣ ਦਾ ਭਾਵ ਅ ਦੁੱਖ ਦੀ ਗੱਲ ਇਹ ਆ ਵੀ ਪ੍ਰਸ਼ਾਸਨ ਨੂੰ ਇਮਾਨਦਾਰੀ ਨਾਲ ਸਾਥ ਦੇਣਾ ਚਾਹੀਦਾ ਸੀ ਪਰ ਪ੍ਰਸ਼ਾਸਨ ਵੀ ਮਜਬੂਰ ਨਜ਼ਰ ਆਇਆ ਕਿਉਂਕਿ ਭਾਜਪਾ ਦਾ ਪ੍ਰੈਸ਼ਰ ਹੀ ਇੰਨਾ ਸੀ ਕਿਤੇ ਹੁਣ ਲੋਕਾਂ ਦਾ ਫਤਵਾ ਜਿਹੜਾ ਵਾ 8 ਤਰੀਕ ਨੂੰ ਪਤਾ ਲੱਗ ਜੂਗਾ ਔਰ ਪਰ ਸਾਨੂੰ ਆਸ ਹੈ ਵੀ ਕਿਉਂਕਿ ਅਰਵਿੰਦ ਕੇਜਰੀਵਾਲ ਜੀ ਦੇ ਕੀਤੇ ਹੋਏ ਕੰਮਾਂ ਨੂੰ ਲੋਕਾਂ ਨੇ ਵੋਟਾਂ ਪਾਉਣੀਆਂ ਹੈ ਦੇਖੋ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਤੁਸੀਂ ਸਾਰੇ ਮੇਰੇ ਭਰਾ ਮੈਨੂੰ ਮਾਣ ਮੀਆ ਤੁਹਾਡੇ ਤੇ ਤੁਸੀਂ ਬਟਾਲੇ ਤੋਂ ਬਟਾਲੇ ਦੀਆਂ ਗਲੀਆਂ 'ਚ ਜੰਮੇ ਪੜੇ ਖੇਡੇ ਆ ਪਰ ਮੈਂ ਤੁਹਾਨੂੰ ਇਹਨਾਂ ਦੱਸਣਾ ਚਾਹੁੰਨਾ ਮੈਂ ਦੁੱਖ ਨਾਲ ਇਹ ਗੱਲ ਕਹਿਣੀ ਚਾਹੁੰਨਾ ਬੜੀਆਂ ਸਰਕਾਰਾਂ ਆਈਆਂ ਨੇ ਪਰ ਕਿਸੇ ਨੇ ਵੀ ਬਟਾਲੇ ਦੇ ਬਾਰੇ ਸਾਰ ਨਹੀਂ ਲਈ ਜਿਹੜਾ ਬਣਿਆ ਉਹਨੇ ਆਪਣਾ ਰਾਜ ਭਾਗ ਹਟਾਇਆ ਤੇ ਉਹ ਚਲਾ ਗਿਆ ਸੋ ਮੈਨੂੰ ਜੇ ਕਿਤੇ ਪਹਿਲਾਂ ਕੁਝ ਕੰਮ ਹੋਏ ਹੁੰਦੇ ਤੇ ਇੰਨੀ ਮਿਹਨਤ ਕਰਨ ਦੀ ਲੋੜ ਨਹੀਂ ਸੀ ਸਭ ਤੋਂ ਵੱਡੀ ਸ਼ਹਿਰ ਦੇ ਵਿੱਚ ਕੂੜੇ ਦੀ ਸਮੱਸਿਆ ਮੈਂ ਹੈਰਾਨ ਹੁੰਨਾ ਵਾ ਗੱਲਾਂ ਕਰਨ ਵਾਲੇ ਗੱਲਾਂ ਕਰ ਲੈਂਦੇ ਨੇ ਪਰ 75 ਸਾਲ ਜੀ ਇਹ ਸਾਡੇ ਆਜ਼ਾਦੀ ਤੋਂ ਬਾਅਦ ਬਟਾਲਾ ਕਿਦਣਾ ਕਿਤੇ ਰਾਜਨੀਤਿਕ ਲੀਡਰਾਂ ਦਾ ਤੇ ਰਿਹਾ ਹੀ ਹੈ ਦੁੱਖ ਨਾ ਕਹਿ ਸਕਦਾ ਵੀ ਕੂੜਾ ਸੁੱਟਣ ਵਾਸਤੇ ਬਟਾਲੇ 'ਚ ਜਗ੍ਹਾ ਹੈ ਨਹੀਂ ਠੀਕ ਹੈ ਕਿੰਨਾ ਦੀ ਦੇਣ ਸੀ ਕਿੰਨਾ ਨੇ ਕਰਨੇ ਆ ਪਰ ਅੱਜ ਨਵੇਂ ਸਿਰੇ ਤੋਂ ਸਾਰੇ ਕੰਮ ਕਰ ਰਹੇ ਆ ਸਭ ਤੋਂ ਪਹਿਲਾਂ ਬਟਾਲੇ ਦੀਆਂ ਸੜਕਾਂ ਦੇ ਵਿੱਚ ਮੈਨੂੰ ਇਹ ਸੀ ਵੀ ਇਹਨੂੰ ਛੋੜੇ ਕਰੀਏ ਚੜਾਈ 'ਚ ਲੈ ਕੇ ਆਈਏ ਸੜਕਾਂ ਨੂੰ ਆਪਾਂ ਆਪ ਲੈ ਕੇ ਗਏ ਆ ਉਸ ਤੋਂ ਬਾਅਦ ਹੁਣ ਸ਼ਹਿਰ ਦੇ ਚੌਂਕ ਸੀ ਜਿੰਨੇ ਵੀ ਤੁਸੀਂ ਵੇਖਦੇ ਹੋਵੋਗੇ ਰਾਤ ਨੂੰ ਆ ਜਿਹੜੇ ਹੁਣ ਜਲੇਬੀਆਂ ਵਾਲਾ ਚੌਂਕ ਜਿਹੜਾ ਸਿੰਬਲ ਚੌਂਕ ਲੱਗੇ ਟਰਾਂਸਫਾਰਮ ਸੀ ਕਿੰਨੇ ਤਾਰਾਂ ਨਜ਼ਰ ਆ ਰਹੀਆਂ ਸੀ ਉਹ ਆਪ ਜਾ ਕੇ ਮੈਨ ਲੈ ਕੇ ਉਹ ਵੀ ਕਢਾਇਆ ਉਹ ਵੀ ਚੌਂਕ ਅੱਜ ਵੇਖੋ ਕਿੰਨਾ ਖੁੱਲਾ ਹੋ ਗਿਆ ਸੁੱ ਲੱਗੇ ਆ ਰਾਤ ਦਿਨ ਕਰਨ ਪਰ ਇਹਨਾਂ ਜ਼ਰੂਰ ਆ ਵੀ ਇਸ ਬਟਾਲੇ ਸਾਡੇ ਨੂੰ ਸਵਾਰਨ ਵਾਸਤੇ ਮੈਨੂੰ ਲੱਗਦਾ ਵੀ ਸਮਾਂ ਵੱਧ ਚਾਹੀਦਾ ਸੀ ਇਹ ਮੈਂ ਪਹਿਲੀ ਸਟਾਰਟਿੰਗ ਤੋਂ ਕਹਿ ਸਕਦਾ ਫਰਸਟ ਕਲਾਸ ਤੋਂ ਸਟਾਰਟ ਕੀਤਾ ਹਲੇ ਬਹੁਤ ਬਟਾਲੇ ਦੀ ਡਿਵੈਲਪਮੈਂਟ ਹੋਣ ਵਾਲੀ ਆ ਪਰ ਮੈਂ ਲੱਗਾ ਵਾਂ ਕਰ ਰਿਆ ਵਾਂ ਕਿਉਂਕਿ ਮੈਨੂੰ ਮੇਰੇ ਲੋਕਾਂ ਨੇ ਚੁਣਿਆ ਮੇਰਾ ਫਰਜ਼ ਬਣਦਾ ਹੈ ਵੇਖੋ ਪਰਸਨਲੀ ਕੰਮ ਤੇ ਹਰ ਕੋਈ ਬੰਦਾ ਕਹਿੰਦਾ ਠੀਕ ਆ ਉਹਦੀ ਸੁਣੀ ਦੀ ਵੀ ਉਹਦੇ ਕਰੀ ਦੇ ਦੀ ਆ ਕੋਸ਼ਿਸ਼ ਕਰੀ ਦੀ ਵੀ ਸਾਰੇ ਵੀ ਕੰਮ ਹੋਣ ਬਟ ਕਹਿਣ ਦਾ ਭਾਵ ਸ਼ਹਿਰ ਲਈ ਕੀ ਹੈ ਅੱਗੇ ਲੋਕ ਸਾਡੇ ਡਿਵੈਲਪਮੈਂਟ ਇਹ ਸੋਚਦੇ ਵੀ ਯਾਰ ਜੇ ਉਹ ਫਲਾਣਾ ਬੰਦਾ ਮੇਰੇ ਕੋਲ ਚੱਲ ਕੇ ਆ ਗਿਆ ਮੈਂ ਉਹਦਾ ਕੰਮ ਕਰਾ ਦਿੱਤਾ ਤੇ ਮੇਰਾ ਬੰਦਾ ਪੱਕਾ ਹੋ ਗਿਆ ਬੰਦੇ ਪੱਕੇ ਇਸ ਤਰ੍ਹਾਂ ਨਹੀਂ ਹੁੰਦੇ ਬੰਦੇ ਪੱਕੇ ਹੁੰਦੇ ਸ਼ਹਿਰ ਦੀ ਬੰਦੇ ਪੱਕੇ ਹੁੰਦੇ ਆ ਜਦੋਂ ਸ਼ਹਿਰ ਆਪ ਲੋਕ ਕਹਿੰਦੇ ਆ ਬੰਬੀ ਨਹੀਂ ਯਾਰ ਅੱਗੇ ਨਾਲੋਂ ਫਰਕ ਪੈਣਦਾ ਪਿਆ ਆ ਜਦੋਂ ਪਰਮਾਤਮਾ ਕਿਰਪਾ ਕਰੇ ਬਟਾਲਾ ਵਾਸੀਆਂ ਨੂੰ ਤੋਂ ਬੇਨਤੀ ਕਰਾਂਗੇ ਜਦੋਂ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਊਗੀ ਮੇਰੇ ਸ਼ਹਿਰ ਦੇ ਵਿਕਾਸ ਦੇ ਕੰਮ ਜਿਹੜੇ ਉਹ ਕਾਫੀ ਰੁਕੇ ਨੇ ਆ ਵਾਰਡ ਨੰਬਰ 38 ਆ ਜਿਹਦੇ ਵਿੱਚ ਮੇਰਾ ਆਪਣਾ ਘਰ ਆ ਠੀਕ ਆ ਮੈਂ ਉੱਥੋਂ ਦੀਆਂ ਗਲੀਆਂ ਟੁੱਟੀਆਂ ਹੋਈਆਂ ਨੇ ਪਰ ਜਿੱਦਣ ਆ ਕਾਰਪੋਰੇਸ਼ਨ ਦੀ ਇਲੈਕਸ਼ਨ ਹੁੰਦੀ ਆ ਜਿੱਦਣ ਸਾਡਾ ਮੇਅਰ ਬਣਦਾ ਤੇ ਮੈਂ ਇੰਨੀ ਗੱਲ ਮੰਨਣਾ ਕਹਿ ਸਕਦਾ ਵੀ ਬਟਾਲਾ ਵਾਸੀਆਂ ਨੂੰ ਕੋਈ ਇਹ ਨਹੀਂ ਮੈਨੂੰ ਦੱਸਣ ਦੀ ਲੋੜ ਪਊਗੀ ਵੀ ਆ ਸਾਡੀ ਗਲੀ ਟੁੱਟੀ ਆ ਇਹ ਬਣਾ ਦਿਓ ਸਾਰੇ ਕੰਮ ਜਿਹੜੇ ਸ਼ਹਿਰ ਦੇ ਆਪਾਂ ਵਧੀਆ ਟੰਗ ਨਾਲ ਡਵੈਲਪਮੈਂਟ ਕਰਾਂਗੇ ਕਿਉਂਕਿ ਮੇਰਾ ਇੱਕੋ ਇੱਕ ਏਜੰਡਾ ਵੀ ਬਟਾਲੇ ਦਾ ਨਕਸ਼ਾ ਬਦਲਣਾ ਉਹ ਆਪਾਂ ਸਾਰੇ ਰਲ ਮਿਲ ਕੇ ਭਰਾ ਬਦਲਾਂਗੇ ਐਮਐਲ ਸਰ ਐਗਜ਼ਿਟ ਪੋਲ ਕਿਵੇਂ ਦੇਖਦੇ ਹੋ ਕਈ ਐਗਜ਼ਿਟ ਪੋਲੇ ਹੁੰਦੇ ਆ ਜਿਹਦੇ ਦੀ ਜੀਪੀ ਜਦੋਂ ਤੁਹਾਨੂੰ ਯਾਦ ਹੋਣਾ ਜਿਹੜੇ ਐਗਜ਼ਿਟ ਪੋਲ ਜਿਹੜੇ ਸੀ ਪਹਿਲਾਂ ਬੀਜਪੀ ਦੀ MP ਇਲੈਕਸ਼ਨ ਦੇ ਵਿੱਚ ਉਹ 350 380 ਦੇ ਲਾਗੇ ਚ ਅਗੇ ਸੀਟਾ ਦੱਸਦੇ ਸੀ ਬਾਅਦ ਚ ਨਿਕਲਿਆ ਕੀ ਸੋ ਕਹਿਣ ਦਾ ਭਾਵ ਹੈ ਇਹਦੇ ਰਿਜ਼ਲਟ ਹੈ ਜੋ ਵੀ ਰਿਜ਼ਲਟ ਆਊਗਾ ਠੀਕ ਹੈ ਉਹ ਤੁਹਾਡੇ ਨੂੰ ਪਤਾ ਜਾਣਾ ਤੇ ਸਾਹਮਣੇ ਹੋਊਗਾ ਪਰ ਮੈਂ ਇੱਕ ਗੱਲ ਕਲੀਅਰ ਕਰ ਸਕਦਾ ਵੀ ਜਿੰਨਾ ਤੱਕਾ ਇੱਕ ਹੁੰਦਾ ਤੱਕਿਆ ਤੱਕੇ ਦਾ ਐਂਡ ਇਹ ਐਂਡ ਤੋਂ ਵੀ ਅੰਤ ਹੀ ਕਹਿ ਸਕਦੇ ਆਪਾਂ ਵੀ ਪੂਰਾ ਤੱਕਾ ਹੋਇਆ ਜੀ ਉੱਥੇ ਔਰ ਦੁੱਖ ਲੱਗਾ